ਰਵਿੰਦਰ ਅਧਿਆਤਿ ਦੇ ਮਾਨਯੋਗ ਐਸਐਸਪੀ ਸਰ ਰਵਿੰਦਰ ਸਿੰਘ ਜੀ ਦੇ ਗਾਈਡਲਾਈਨ ਤੇ ਸ਼ਾਹਕੋਟ ਪੀਸ ਵੱਲੋਂ ਇੱਕ ਬਹੁਤ ਹੀ ਅੱਛਾ ਪੁਲਿਸ ਵਰਕ ਕੀਤਾ ਗਿਆ ਜਿਹਦੇ ਤਹਿਤ 1625 ਨੂੰ ਜੈਤਪੁਰ ਥਾਣਾ ਐਮਪੀ ਦਾ ਉੱਥੋਂ ਦੇ ਪੁਲਿਸ ਪਾਰਟੀ ਨੇ ਸਾਡੇ ਸ਼ਾਹਕੋਟ ਪੁਲਿਸ ਦੇ ਇੰਸਪੈਕਟਰ ਮੁਕੱਸਰ ਕੁਲਵਿੰਦਰ ਸਿੰਘ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ 28 ਨੰਬਰ ਮਕਦਮਾ ਨੰਬਰ 3525 ਨੂੰ ਆਰ ਮੈਟਰ ਦੇ ਤਹਿਤ ਥਾਣਾ ਜਤੀਪੁਰ ਮੱਧ ਪ੍ਰਦੇਸ਼ ਚ ਦਰਜ ਹੋਇਆ ਸੀ ਦੋ ਦੋਸ਼ੀਆਂ ਦੇ ਖਿਲਾਫ ਜਿਦੇ ਚ ਦੋਸ਼ੀ ਜਗਵਿੰਦਰ ਸਿੰਘ ਅਤੇ ਵੀਰਪਾਲ ਸਿੰਘ ਦੋ ਜੋ ਥਾਣਾ ਸ਼ਾਹਕੋਟ ਦੇ ਨੇੜੇ ਦੇ ਹਾਤੀ ਦੇ ਰਹਿਣ ਵਾਲੇ ਸਨ ਇਹ ਉੱਥੇ ਅਸਲੀ ਐਕਟ ਦੇ ਤਹਿਤ ਗ੍ਰਿਫਤਾਰ ਹੋਏ ਸਨ ਤੇ ਉਹ ਪੁਲਿਸ ਕਸਟਡੀ ਚ ਉਹ ਜਿਹੜਾ ਸਾਜਸਵਾਣੇ ਤੋੜ ਗਏ ਸੀਗੇ ਪੁਲਿਸ ਵੱਲੋਂ ਕਾਫੀ ਉប្រਾਲੇ ਕੇ ਇੱਥੇ ਗਏ ਪਰੰਤੋਂ ਉਹਨਾਂ ਤੋਂ ਗ੍ਰਿਫਤਾਰ ਨਹੀਂ ਹੋਏ ਤੇ ਜਦੋਂ ਸਾਡੀ ਪੁਲਿਸ ਸ਼ਾਹਕੋਟ ਦੀ ਨੂੰ ਪਤਾ ਲੱਗਿਆ ਤੇ ਪੁਲਿਸ ਦੇ ਵਿੱਚ ਇਹ ਇਨਫੋਰਮੈਂਟ ਨੇ 9 ਕਰਮਚਾਰੀ ਹੈ ਜਿਹੜੇ ਇੰਸਪੈਕਟਰ ਬਿੰਦਸਰ ਸਿੰਘ ਪੁੱਲਰ ਐਸਸੀ ਮਨਦੀਪ ਸਿੰਘ ਐਸਸੀ ਅੰਗਰੇਜ਼ ਸਿੰਘ ਐਚਸੀ ਸੰਤੋਖ ਸਿੰਘ ਤੇ ਕਾਂਸਟੇਬਲ ਜਗਦੀਪ ਕਾਂਸਟੇਬਲ ਰਾਜੀਤ ਕੌਨਸਟ ਮਨਪ੍ਰੀਤ ਕੌਨਸਟ ਜਗਜੀਤ ਤੇ ਕੌਨਸਟ ਬਕਰਮ ਜੀ ਸਿੰਘ ਇਹਨਾਂ ਨੇ ਬੜੀ ਸਖਤ ਮਿਹਨਤ ਕਰਕੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੀ ਇਨਵੈਸਟੀਗੇਸ਼ਨ ਅੱਗੇ ਵੀ ਸਾਨੂੰ ਇਨਫੋਰਮੇਸ਼ਨ ਡਿਵੈਲਪ ਹੋਈ ਜਿਹਦੇ ਤਹਿਤ थाना ਸ਼ਾਹਕੋਟ ਵਿਖੇ ਇੱਕ ਹੋਰ ਮਕਦਮਾ ਦਰਜ ਕਰਕੇ ਉਸ ਦੋਸ਼ੀ ਤੋਂ ਵੀ ਦੋ ਵੈਪਨ ਜਿਹੜੇ ਰਿਕਵਰ ਕੀਤੇ ਆ ਅੱਜ ਵੀ ਅਸੀਂ ਅਗਲੀ ਇਨਵੈਸਟੀਗੇਸ਼ਨ ਜਾਰੀ ਹੈ ਇਹ ਸਾਰੇ ਕੀਤੇ ਕੰਮ ਤੋਂ ਸ਼ਲਾਘਾ ਜੋ ਕੰਮ ਕਰਨ ਤੋਂ ਬਾਅਦ ਜੱਟਪੁਰ ਥਾਣੇ ਦੇ ਇਸ ਮਕਦਮੇ ਨੂੰ ਟ੍ਰੇਸ ਕਰਨ ਤੱਕ ਸ਼੍ਰੀ ਧਰਮਰਾਜ ਆਈਪੀਐਸ ਜਿਹੜੇ ਪੁਲਿਸ ਕਮਤਾਨ ਹੈਗੇ ਆ ਖਰਗੌਂ ਦੇ ਉਹਨਾਂ ਵੱਲੋਂ ਸਪੈਸ਼ਲ ਸਾਡੇ ਇਹਨਾਂ ਕਰਮਚਾਰੀਆਂ ਨੂੰ ਪ੍ਰਸ਼ੰਸਾ ਪੱਤਰ ਜਿਹੜੇ ਅਪਰੀਸ਼ੀਏਸ਼ਨ ਮਿਲੀ ਹੈ ਜੋ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਪੰਜਾਬ ਪੁਲਿਸ ਇੱਕ ਬਾਦਰ ਪੁਲਿਸ ਹੈ ਇਹਨਾਂ ਨੇ ਚੰਗੇ ਪ੍ਰਦਰਲੇ ਕਰਨ ਦੇ ਬਾਵਜੂਦ ਦੂਸਰੀ ਸਟੇਟ ਤੋਂ ਵੀ ਸਾਨੂੰ ਅਪਰੀਸ਼ੀਏਸ਼ਨ ਮਿਲੀ ਹੈ ਮੈਂ ਇਹਨਾਂ ਸਾਰੇ ਕਰਮਚਾਰੀਆਂ ਨੂੰ ਮੁਬਾਰਕਵਾਦ ਦਿੰਦਾ ਔਰ ਅਸੀਂ ਇਸ ਤਰ੍ਹਾਂ ਦੇ ਰਿਜ਼ਲਟ ਜਿਹੜੇ ਸਾਨੂੰ ਆਸ ਹੈ ਕਿ ਸਾਡੇ ਕਰਮਚਾਰੀ ਕਰਦੇ ਰਹਿਣਗੇ। ਥੈਂਕ ਯੂ।